ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਜਾਨਵਰ ਕੱਢੇ ਵੇ ਆ ਬਾਹਰ। ਪਹਿਲਾਂ ਮੁਰਗੀਆਂ ਛੱਡ ਕੇ ਰੋਟੀ ਪਾ ਦੇਣੀ। ਊਂ ਤਾਂ ਮੈਂ ਫੀਡ ਪਾ ਦੀ ਸੀ ਇਹਨਾਂ ਨੂੰ, ਸੱਚ ਫੀਡ ਬਾਰੇ ਵੀ ਤੁਹਾਨੂੰ ਦੱਸਣਾ। ਆ ਲਓ ਚੱਕੋ, ਤੇ ਬਾਕੀ ਆ ਪਾ ਦਿੰਦੇ ਬਾਈ ਕਬੂਤਰਾਂ ਨੂੰ। ਸੱਚ ਇਹਨਾਂ ਨੂੰ ਪਾਣੀ ਪਾਉਣਾ ਸੀਗਾ, ਇੱਕ ਮਿੰਟ ਪਾਣੀ ਪਾ ਦੇ ਬਾਈ। ਆਹ ਚੱਕ ਲਈ ਬੋਤਲ, ਆਹ ਚੱਕ ਲਈਆਂ ਰੋਟੀਆਂ। ਸੱਚ ਇਸ ਬੱਚੇ ਵੀ ਲੈ ਕੇ ਜਾਣੇ ਤਿੰਨ ਯਾਰ, ਮੈਂ ਤਾਂ ਚੱਲ ਕੇ ਮਿਲਦਾ ਹੁਣ। ਓਏ ਬਾਈ, ਆਹ ਚੱਕ ਲਿਆਂਦੇ ਆਪਾਂ ਤਿੰਨ ਬੱਚੇ। ਦੋ ਤਾਂ ਹੈਗੇ ਆਪਣੇ ਲੰਡੇ ਦੇ, ਠੀਕ ਆ, ਤੇ ਇੱਕ ਬੱਚਾ ਹੈਗਾ ਤਾਂ ਵਾਲੇ ਦਾ, ਕਬੂਤਰਾਂ ਦਾ, ਠੀਕ ਆ। ਉਹ ਦੇਖ ਲਓ ਕਿਵੇਂ ਕਰਨ ਲੱਗ ਗਏ, ਲੈ ਉੱਡ ਕੇ ਆ ਗਏ। ਆ ਜਿਵੇਂ ਢਿੱਡ ਵਾਲਾ ਤੇ ਦੂਜੇ ਉਹ ਬੈਠੇ ਆ, ਇੱਕ ਅੱਧਾ ਹੋ ਸਕਦਾ ਇੱਥੇ ਬੈਠਾ ਹੋਵੇ। ਤੇ ਮੁਰਗਿਆਂ ਨੂੰ ਬਈ ਪਾਣੀ ਪੂਣੀ ਪਾ ਦਾ, ਉਹ ਪੀ ਜਾਂਦੇ ਨੇ, ਦੇਖ ਲਓ। ਠੀਕ ਹੈ ਜੀ। ਚਲੋ ਬਾਈ, ਆਪਣੀਆਂ ਰੋਟੀਆਂ ਜੋੜੇ ਵਾਲਿਆਂ ਨੂੰ ਖਵਾਉਂਦੇ ਆ, ਨਾਲੇ ਦੂਜਿਆਂ ਨੂੰ। ਬੱਚੇ ਫੜ ਕੇ ਜਾਲ ਦੇ ਉੱਤੇ ਬਿਠਾਉਂਦੇ ਆ। ਆਹ ਲਿਆਂਦੀ ਫੀਡ ਦੀ ਬੋਤਲ। ਸੱਚ ਨਾ ਇੱਕ ਬਾਈ ਕਹਿੰਦਾ, ਪੁੱਛਦਾ ਸੀਗਾ ਵੀ ਫੀਡ ਦੇ ਵਿੱਚ ਕੀ ਪਾਉਂਦੇ ਆ। ਬਾਈ ਫੀਡ ਦੇ ਵਿੱਚ ਆਪਾਂ ਕੁਛ ਨਹੀਂ ਪਾਉਂਦੇ। ਮੁਰਗਿਆਂ ਦੇ ਬੱਚਿਆਂ ਨੂੰ ਨਹੀਂ, ਜਿਹੜੀ ਚੂਚਿਆਂ ਨੂੰ ਦਿੰਦੇ ਹੁੰਦੇ ਫੀਡ, ਉਹ ਵਾਲੀ ਫੀਡ ਆ, ਗਰੋਥ ਵਾਲੀ ਫੀਡ ਕਹਿੰਦੇ ਇਹਨੂੰ। ਉਹ ਲਿਆ ਕੇ ਤੁਸੀਂ ਆਪਦੇ ਜਾਨਵਰਾਂ ਨੂੰ ਦੇ ਸਕਦੇ ਆ, ਠੀਕ ਹੈ ਜੀ। ਉਹੀ ਫੀਡ ਆਪਾਂ ਦਿੰਦੇ, ਤੁਹਾਡੇ ਸਾਹਮਣੇ ਹੁਣ ਦੇਵਾਂਗੇ। ਕੱਢਦੇ ਆ ਬੱਚੇ ਬਾਹਰ, ਜਿਵੇਂ ਆਹ ਬੈਠੇ ਆ, ਇਹ ਬਾਈ ਥੱਲੋਂ ਚੱਕ ਕੇ ਲਿਆ ਮੈਂ ਤਿੰਨੇ ਨਵੇਂ, ਤੇ ਉੱਡ ਕੇ ਕਿਹੜੇ ਕਿਹੜੇ ਆ ਗਏ, ਇਹ ਵੀ ਥੱਲੇ ਲਾ ਲੈਨੇ ਆ। ਲਓ ਜੀ, ਚੱਕੋ ਚੱਕੋ ਚੱਕੋ, ਰੋਟੀ ਖਾਓ, ਰੋਟੀ ਖਾਓ, ਰੋਟੀ ਖਾਓ। ਬਾਈ ਰੋਟੀ ਨਾ ਇਹਨਾਂ ਦੀ ਸਿਹਤ ਲਈ ਬਹੁਤ ਚੰਗੀ ਆ, ਖਾਣੀ ਚਾਹੀਦੀ ਜਾਨਵਰਾਂ ਨੂੰ। ਉਧਰਲੇ ਖੁੱਡੇ 'ਚ ਵੀ ਪਾਉਂਦੇ ਆਪਾਂ। ਹਾਂ, ਕਿਹੜਾ ਕਿਹੜਾ ਕਿਹੜਾ, ਚੱਲ ਫਿਰ ਇਹ ਆ ਵੀ ਜਾਣਗੇ। ਜਾਓ ਫਿਰ, ਜਾਓ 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 ਜਾਓ। ਆ ਲਓ, ਆ ਇੱਧਰਲੀ ਤੇ ਜਾ ਵੜਿਆ ਠੂਸਿਆਂ ਵਾਲਾ। ਓਏ ਓਏ, ਆਹ ਕੰਮ ਮਾੜਾ ਤੇਰਾ। ਇੱਥੋਂ ਬਈ ਆਹ ਛੇੜਨੇ ਪੈਣੇ ਆ। ਇਹ ਤਾਂ ਉੱਡ ਹੀ ਗਿਆ। ਆ ਵੀ ਉੱਡਣ ਲੱਗ ਗਿਆ ਆਪਣਾ ਟੌਰੀ ਘੰਡ ਵਾਲਾ, ਠੂਸਿਆਂ ਵਾਲਾ ਉੱਡ ਗਿਆ ਵੇ ਜਾਂਦਾ। ਆਜੂ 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 ਆਜੂ। ਚਲੋ ਜੀ, ਆਪਾਂ ਉਹਨਾਂ ਟਾਈਮ ਰੋਟੀ ਪਾਈਏ। ਬਈ ਬੜੇ ਸ਼ੌਂਕ ਨਾਲ ਖਾਣਗੇ, ਦੇਖਿਓ। ਓਏ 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 ਓਏ, ਖੁੱਡਾ ਖੁੱਲੇ ਤੇ ਤਾਂ ਐਂ ਕਰਦੇ ਆ। ਹਜੇ ਨਹੀਂ ਮੈਂ ਤੁਹਾਨੂੰ ਤਾੜਦਾ, ਰੁਕ ਜਾਓ, ਬਹਿ ਜਾਓ ਹਜੇ। ਚੱਲ ਮੌਜਾਂ ਦੇਖੋ, ਲੈ ਕਿੰਨਾ ਸੋਹਣਾ ਲੱਗਦਾ। ਔਰ ਰੈਡੂ ਵਾਲਾ ਬਾਈ ਚੜ ਗਿਆ, ਤਾਂ ਇਹਨੂੰ ਲੱਭਣੇ ਆ, ਨਹੀਂ ਆ ਜਾਊਗਾ ਜਦੋਂ ਆਪਾਂ ਬੱਚੇ ਬੱਚੇ ਬਾਹਰ ਬਾਹਰ ਇੱਧਰ ਉੱਧਰ ਕਰਨੇ ਆ। ਕੁੰਡਾ ਲਾ ਦਈਏ, ਥਾਲ ਲਾ ਦਾਂਗੇ ਇੱਥੇ, ਠੀਕ ਆ ਜੀ। ਇਹ ਲਿਆਂਦੇ ਆਪਾਂ ਥੱਲੇ ਤਿੰਨ ਚੱਕ ਕੇ ਬੱਚੇ, ਇਹਨਾਂ ਨੂੰ ਵੀ ਹੁਣ ਜਾਲ ਤੇ ਬਿਠਾਉਂਦੇ ਆ, ਜਾਂ ਫਿਰ ਥੱਲੇ ਲਾ ਲਈਏ, ਇਹਦੇ ਤੇ ਡਿੱਗਣ ਡੁੱਗਣ ਦਾ ਵੀ ਡਰ ਆ। ਜਾਲ ਤੋਂ ਇਹ ਘੱਟ ਉਹ ਕਰਦੇ ਆ ਨਾ ਵੀ ਤੈਨੂੰ। ਆਹ ਦੇ, ਆਹ ਦੇ, ਮੈਂ ਕੀ ਤੁਹਾਨੂੰ ਕਿਹਾ ਸੀ? ਆਹ ਲੋ ਲੈ, ਲਮਕੀ ਜਾਂਦੇ, ਵੇਖੋ ਇਧਰ ਲੈ, ਕੋਈ ਹੈ ਇਹਨਾਂ ਦਾ? ਲੈ ਬਾਰੀ ਬਾਅਦ ਚ ਖੁੱਲੀ ਤੇ ਲਿਸ਼ਕਣ ਪਹਿਲਾਂ ਲੱਗ ਗਏ। ਬੇਟਾ ਜੀ ਆਓ ਇੱਥੇ, ਤਾਂ ਆਵੇ ਆਵੇ ਬਰੀਕੀ। ਚਲੋ ਇੱਥੇ, ਚਲੋ ਇੱਥੇ, ਚਲੋ ਇੱਥੇ, ਚਲੋ ਇੱਥੇ, ਚਲੋ ਚਲੋ ਚਲੋ, ਆਦੇ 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 ਆਦੇ, ਲੈ ਚਲੋ ਵੀ ਨਿੱਕਿਓ, ਆ ਲਓ ਤੇ ਆ ਲਓ। ਉਹ ਆਪਣੇ ਵਿਚਾਰੇ ਉੱਥੇ ਹੀ ਬੈਠੇ ਤਿੰਨੇ। ਅੱਜ ਬਈ ਦਿਨ ਤਾਂ ਵਧੀਆ, ਹਵਾ ਵੀ ਚੱਲਦੀ ਆ, ਆਹ ਦੇਖ ਲਓ। ਤੇ ਓਏ ਖੜ ਜੋ, ਪੈਰਾਂ ਦੇ ਦੰਦੀਆਂ ਵੱਢੀ ਜਾਂਦੇ। ਓਏ ਤੇਰੀ ਲੋਰ ਚ ਹੀ ਵੜੀ ਜਾਂਦਾ ਯਾਰ ਇੱਕ ਤਾਂ। ਇਹਨਾਂ ਨੂੰ ਤਾਂ ਯਾਰ ਕਮਲਿਆਂ ਜਿਹਿਆਂ ਨੂੰ ਨਾ ਇੱਥੇ ਹੀ ਤਾੜਨਾ ਪੈਣਾ, ਇਹਨਾਂ ਦਾ ਹੈ ਨਹੀਂ ਇਹਨਾਂ ਦਾ ਸਿਸਟਮ ਜਿਹਾ ਕੋਈ। ਚੱਲ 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 ਇੱਧਰ ਹੀ ਚੱਕ। ਇਹ ਬਾਈ ਲੂਤ ਲੂਤ ਜੀ ਬਾਹਲੀ ਕਰਦੇ ਇਹਨਾਂ ਨੂੰ, ਫਿਰ ਆਪਾਂ ਇੱਥੇ ਹੀ ਕਰਤਾ ਅੰਦਰ ਹੀ, ਠੀਕ ਆ। ਤੇ ਟੂਸਿਆਂ ਵਾਲਾ ਆ ਗਿਆ, ਟੈਡ ਵਾਲਾ ਦਾ ਕਿੱਧਰ ਲੰਘ ਗਿਆ ਬਈ? ਇਹਨਾਂ ਧਿਆਨ ਵੀ ਰੱਖਣਾ ਪੈਂਦਾ। ਆਵੇ ਜਿਵੇਂ ਆਹ ਡਿੱਗ ਪਿਆ ਨਾ, ਹੁਣ ਆਪਾਂ ਜਿਹੜੇ ਚਿੱਟੇ ਬੱਚੇ ਇਹਨਾਂ ਦੇ ਲਾਵਾਂਗੇ ਸੰਡਿਆਂ ਨੂੰ ਰੰਗ। ਇਹ ਕਿੰਨੇ ਆ ਵੱਡੇ? 1 2 3 4 5 6 ਆ ਬਾਈ। ਇਹਨਾਂ ਸਾਰਿਆਂ ਦੇ ਹੈੜ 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 ਹੈੜ। ਆਹ ਆਪਾਂ ਬੱਚਾ ਜਿਹੜਾ ਥੱਲਿਓਂ ਲਿਆਂਦਾ ਇਹਨਾਂ ਦਾ ਨਾਲ ਦਾ ਹੀ ਆ, ਕੱਲ ਪਰਸੋਂ ਚੱਕ ਕੇ ਲਿਆਏ ਨਾ ਜਿਹੜਾ, ਉਹੀ ਆ ਇਹ। ਚੱਲ ਫਿਰ ਬਹਿ ਜਾ, ਸਾਥੀ ਆਪਦੇ ਦੇਖ ਕੇ ਤੇ ਛਾਲ ਮਾਰ ਗਿਆ। ਤੇ ਬਾਕੀ ਬਾਈ ਕਮੈਂਟ ਕਰਦੇ ਰਿਹਾ ਕਰੋ। ਇੱਕ ਬਾਈ ਕਹਿੰਦਾ ਪ੍ਰਭ ਤੇ ਗੁਰਫਤਿਹ ਦਾ ਕਹਿੰਦਾ ਧਿਆਨ ਰੱਖੋ ਜ਼ਰੂਰ ਯਾਰ ਬਾਈ, ਉਹ ਹੈਗੇ ਆਪਣੇ ਰਿਸ਼ਤੇਦਾਰ ਤੇ ਉਹ ਆਏ ਸੀ ਉਦੋਂ, ਕਹਿੰਦੇ ਕਬੂਤਰ ਦੇਖਣੇ ਆ, ਤਾਂ ਕਰਕੇ ਫਿਰ ਆਪਾਂ ਇੱਥੇ ਫੀਲਡਿੰਗ ਲਵਾਤੀ ਸੀ ਮੇਰੇ ਹਿਸਾਬ ਨਾਲ, ਤਾਂ ਬਾਈ ਉਹ ਕਮੈਂਟ ਕਰਦਾ ਸੀਗਾ ਵੀ ਧਿਆਨ ਰੱਖੋ ਇਹਨਾਂ ਦਾ। ਨਹੀਂ ਐ ਨਹੀਂ ਡਿੱਗਦੇ ਬਾਈ ਜਵਾਕ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਆਪਣੇ ਨਾਲੋਂ ਗਾਂਹ ਵਾ, ਚੰਟ ਆ ਪੂਰੇ। ਠੀਕ ਹੈ ਜੀ। ਤੇ ਬਾਕੀ ਪਿੰਡ ਵਾਲੇ ਤੁਹਾਨੂੰ ਪਤਾ ਵੈਸੇ ਹੀ ਤੇਜ਼ ਹੁੰਦੇ ਆ। ਟੂਸਿਆਂ ਵਾਲਾ ਯਾਰ ਬਾਈ ਮੈਂ ਕਹਿੰਦਾ ਆ ਗਿਆ ਇੱਧਰ ਦੀ ਦੇਖਾਂ, ਬੈਠੋ ਤੁਸੀਂ ਟੈਕ ਇੱਥੇ। ਦੀਂਦਾ ਤੇ ਦੀਂਦਾ ਦੀਂਦਾ ਦੀਂਦਾ। ਆਹ ਛਤਰੀ ਤੇ ਕੋਈ ਨਹੀਂਗਾ ਉਹ ਤੇ ਯਾਰ ਕਮਾਲ ਹੀ ਹੋ ਗਈ। ਓਏ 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 ਓਏ, ਉਹ ਕਿਹੜਾ ਜਾਂਦਾ ਟੂਸੇ ਤੇ, ਉਹਦੇ ਵੀ ਗੁਲਾਬੀ ਆ। ਹੈ ਆ ਵੀ ਚੰਟ ਆ ਯਾਰ, ਇੱਥੇ ਬਿਠਾ। ਓਏ ਓਏ ਓਏ, ਆ ਦੇ ਉੱਡਣ ਲੱਗਾ ਚਿੱਟਾ ਜਿਹਾ। ਓਏ ਉਹ ਮੈਂ ਬਾਹਰ ਕੱਢਤਾ ਜਾ ਯਾਰ ਬਾਈ, ਯਾਰ ਇਹ ਤਾਂ ਗਲਤੀ ਹੋ ਗਈ ਆਪਣੇ ਤੋਂ। ਉਹ ਡੰਡੇ ਵਾਲਾ ਬਾਹਰ ਨਿਕਲ ਗਿਆ ਮੇਰੇ ਤੋਂ, ਉਡਾਉਣਾ ਨਹੀਂ ਸੀ ਉਹਨੂੰ, ਉਹਨੂੰ ਹੁਣ ਤਾੜਨਾ ਪੈਣਾ। ਝਾਲਰਾਂ ਵਾਲਾ ਆਉਂਦਾ ਸੀ। ਆ ਜਾ ਈ। ਹਾ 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 ਹਾ।
ਨਹੀਂ ਤਾਂ ਯਾਰ ਮੈਂ ਆਪ ਹੀ ਫੜ ਲੈਂਦਾ ਬਾਈ, ਦੇਖ ਲੈਂਦੇ ਫੜ ਕੇ ਵਾਖਰੂ, ਕਿਉਂਕਿ ਇਹਨੂੰ ਬਾਈ ਡਾਉਣਾ ਨਹੀਂਗਾ ਆਪਾਂ। ਇਹ ਕੱਲ ਪਰਸੋਂ ਨਾ, ਇਹ ਤੁਹਾਨੂੰ ਦੱਸਦਾ ਮੈਂ। ਓਏ ਹੋਏ ਹੋਏ, ਪੂਛ ਨਿਕਲ ਜਾਣੀ ਸੀ, ਪੂਛ ਨਿਕਲ ਜਾਣੀ ਸੀ। ਆ ਲਓ, ਛੱਡਤਾ ਆਪਾਂ ਇਹ ਨਾ ਬਾਈ। ਆਹ ਦੇਖ ਲਓ ਗਰਮੀ ਅੱਜ ਕਿੰਨੀ ਆ, ਹਵਾ ਤਾਂ ਚੱਲਦੀ ਆ, ਬੁਰਾ ਹਾਲ ਹੋਈ ਜਾਂਦਾ। ਤੇ ਨਾ ਇਹ ਕੱਲ ਸਵੇਰੇ ਉਡਾਇਆ ਸੀ ਆਪਾਂ, ਤੇ ਸ਼ਾਮੀ ਬਾਈ ਹਨੇਰੇ ਹੋਏ ਆਇਆ ਇਹ। ਇੰਨਾ ਜਾਣੀ ਦਾ ਇਹ ਨਹੀਂ ਪਤਾ ਤਾਂ ਫਿਰਦਾ ਸੀ, ਪਤਾ ਨਹੀਂ ਲਗੜ ਨੇ ਕਿਤੇ ਸਿੱਟਤਾ ਸੀਗਾ। ਸ਼ਾਮੀ ਆਇਆ ਨਹੀਂ, ਉਹ ਪੂਰਾ ਟਿੱਕੀ ਲੱਗਿਆ ਹੋਇਆ ਸੀਗਾ। ਤੇ ਮੈਂ ਤੈਨੂੰ ਨੇ ਲਹਿੰਦਾ ਦੇਖਿਆ, ਫਿਰ ਮੈਂ ਮਿੰਟੋ ਮਿੰਟੀ kabootar ਬੱਚੇ ਬਾਹਰ ਕੱਢੇ। ਤੇ ਨਾਲ ਹੀ ਇੱਧਰ ਇਹ ਕੰਮ ਨਹੀਂ, ਲਫੇੜਾ ਵੱਜੂ ਮੂੰਹ ਤੇ। ਚੱਲ ਉਧਰ ਹੀ। ਐ ਯਾਰ ਮੈਨੂੰ ਇਹਨਾਂ ਦਾ ਡਰ ਲੱਗਦਾ ਓਏ। ਅੱਛਾ ਅੱਛਾ, ਫੇਰ ਠੀਕ ਆ। ਮੈਂ ਕਿਹਾ ਯਾਰ ਮੈਂ ਚਾਰ ਸੀਗੇ ਇੱਥੇ, ਇੱਕ ਪਰ ਮੈਂ ਹੀ ਛੱਡਤਾ ਇੱਧਰ ਬਾਈ, ਲਾਲ ਸਿਰਾ ਜਿਹਾ, ਇਹ ਆਹ ਵਾਲਾ ਠੀਕ ਆ। ਤੇ ਉਹ ਪਈ ਬਾਈ ਫੀਡ ਵਾਲੀ ਭਰੀ ਬੋਤਲ, ਆ ਲਓ। ਇਹਦੇ 'ਚ ਇਕੱਲੀ ਫੀਡ ਆ ਬਾਈ, ਕੁਛ ਨਹੀਂ ਆਪਾਂ ਪਾਉਂਦੇ। ਹੋ ਸਕਦਾ ਜੇ ਤੁਹਾਨੂੰ ਲੱਗਦਾ ਪਾਵਰ ਪੂਵਰ ਜੈਲ ਮਾੜੀ ਮੋਟੀ ਕਿਤੇ ਪਾ ਲਿਆ ਕਰੋ, ਪਰ ਵੈਸੇ ਜੇ ਦਵਾਈਆਂ ਦਾ ਘੱਟ ਇਸਤੇਮਾਲ ਕਰੋ ਯਾਰ। ਬੱਚੇ ਐਂ ਚੰਟ ਰੱਖੋ। ਆ ਦੇਖੋ ਜਰਾ ਭੱਜੇ ਫਿਰਦੇ ਨਾ, ਐਕਟਿਵ ਆ ਸਾਰੇ। ਧੁੱਪ ਧੱਪ ਲਵਾਉਂਦੇ ਰਿਹਾ ਕਰੋ ਬਾਈ ਦੀ, ਧੁੱਪ ਚੰਗੀ ਇਹਨਾਂ ਨੂੰ ਸਾਰੇ। ਇਹ ਆ ਹੱਥ ਤੇ ਆਊਗਾ ਹੁਣ, ਇਹਨੂੰ ਲੱਗ ਗਿਆ ਪਤਾ। ਉਹ ਬੇਟਾ ਮੈਂ ਹੀ ਆਉਣਾ, ਖੜ ਜਾ ਬਾਈ, ਮੈਂ ਫੀਡ ਦੇਣਾ ਸਾਰਿਆਂ ਨੂੰ, ਫਿਰ ਮਿਲਦਾ। ਲਓ ਬਾਈ, ਆ ਗਿਆ ਟੂਸਿਆਂ ਵਾਲਾ। ਆਜਾ ਆਜਾ ਆਜਾ। ਆ ਗਿਆ। ਮੈਂ ਤਾਂ ਕਿਹਾ ਨਾ ਕਿਤੇ ਉਹ ਜਿਹੜਾ ਉਧਰ ਟੂਸਿਆਂ ਵਾਲਾ ਉੱਡਿਆ ਫਿਰਦਾ ਸੀ ਨਾ, ਉਹ ਉਧਰ ਛਤਰੀ ਵਾਲੀ, ਉਹ ਬਈ ਕਿਸੇ ਹੋਰ ਦਾ ਸੀਗਾ, ਆਪਣੇ ਵਾਲਾ ਤਾਂ ਆ ਰਿਹਾ, ਉੱਚੀ ਚੜ ਗਿਆ ਸੀਗਾ। ਹੁਣ ਲਿਆ ਮੈਂ ਛਤਰੀ ਭੜਕਾਈ, 2 ਮਿੰਟ ਕੈਮਰਾ ਬੰਦ ਕਰਕੇ ਆ ਤੇ ਰਿਹਾ। ਤੇ ਨਹੀਂ ਇਹ ਬਾਹਰ ਆ ਜਾਂਦੇ ਦੂਜੇ। ਆ ਲਓ, ਦਾਣੇ ਸਾਰਿਆਂ ਨੂੰ ਮੈਂ ਦੇਤੇ ਆ। ਆ ਲੈ, ਚੱਲ ਚੱਲ, ਇੱਧਰ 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 ਇੱਧਰ, ਖੜ ਜਾ ਤੇਰੀ। ਐਂ ਭੇਜਣੇ ਪੈਣੇ ਆ। ਆ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਓਏ ਤੈਨੂੰ ਮੈਂ ਕਿੱਧਰ ਭੇਜਿਆ ਤੈਨੂੰ, ਜਾ ਚੱਲ। ਆਇਆ ਆ ਆ ਆ ਆ ਆ ਆ ਬਹਿ ਗਿਆ ਬਾਈ। ਚਲੋ ਜੀ, ਇਹ ਤਾਂ ਕੰਮ ਨਿਬੜਿਆ। ਓਏ ਥੋੜੀ ਤੁਸੀਂ ਬਾਹਰ ਨਹੀਂ ਆਉਣਾ। ਓਏ ਆਹ ਕਿੱਧਰ ਵੇਖੀ ਵੇਖੀ ਵੇਖੀ, ਬਾਰੀ ਖੋਲਣੀ ਪੈਣੀ ਹੈ।
ਆਹ ਦੇ, ਆਹ ਸਾਰਿਆਂ ਨਾਲੋਂ ਵੱਡਾ ਵਾ, ਇਹਦੇ ਰੰਗ ਲਾਉਣ ਨੂੰ ਕਹਿੰਦਾ ਮੈਂ। ਇੱਥੇ ਹੋਰ ਵੀ ਬਥੇਰੇ ਆਏ ਤਾਂ। ਓਏ ਚੱਲ ਗਾਂਡੂ। ਫਿਰ ਬਈ ਗਾਂਡੂ ਨੂੰ ਨਾ ਫੜ ਕੇ ਮੈਨੂੰ ਜਾਲ 'ਚ ਹੀ ਪਾਉਣਾ ਪੈਣਾ, ਇਹ ਤਾਂ ਸਾਰੇ kabootar ਬਾਹਰ ਕੱਢ ਦਿੰਦਾ। ਆਹ ਵੇਖ ਲਓ ਇਹਦੇ ਹਾਲਾਤ। ਆ ਲੈ ਚੱਲ, ਇਸ ਤਾਂ ਕੁਛ ਨਹੀਂ ਕੰਮ ਯਾਰ। ਚੱਲ ਆਈਂ ਸਿੱਟਣੇ ਪੈਂਦੇ ਮੈਨੂੰ ਬੱਚੇ ਫਿਰ। ਆ ਲੈ ਆ ਗਿਆ ਨਾ ਫਿਰ। ਆਪ ਨਹੀਂ ਉੱਡਣਾ ਇਹਨੇ, ਦੂਜਾ ਉਡਾ ਦੇਣਾ। ਜੇ ਆਪ ਉੱਡ ਵੀ ਗਿਆ ਬਈ ਦੂਜੀ ਛਤਰੀ ਤੇ ਆਪਣੀ ਤੇ ਲੱਗਾ ਆ, ਇਹਨੇ ਇੱਥੇ ਵੀ ਜਾਣਾ ਨਾ ਹੋਇਆ ਫਿਰ ਜਾਲ ਜੂਲ ਤੇ ਵੀ ਭਾਲਾਂਗੇ, ਏਡੀ ਵੀ ਨਹੀਂ ਗੱਲ। ਪਰ ਗੱਲ ਇਹ ਆ ਵੀ ਕਿਸੇ ਹੋਰ ਨੂੰ। ਆ ਦੇ ਆ ਦੇ ਆ ਦੇ, ਵੱਡਾ kabootar ਕੱਢ ਦੇਣਾ ਸੀ ਦੂਜਾ। ਹਾਂ, ਤੇ ਇੱਕ ਬੱਚਾ ਆਪਾਂ ਗਲਤ ਛੱਡਤਾ, ਜਿਹੜਾ ਆਹ ਵਾਲਾ ਉਹ ਬੱਚਾ ਗਲਤ ਛੱਡਤਾ ਵੈਸੇ ਆਪਾਂ। ਉਧਰ ਲਾ ਉਹ ਕਿ ਉਹਨੂੰ ਇੱਧਰ ਹੀ ਰਹਿਣ ਦੇ। ਉਹ ਵੇਖ ਲਓ ਉਹਦੇ ਨਾਲ ਦੇ ਹੈਗੇ ਹੀ ਆ ਹੋਰ, ਐਂ ਤਾਂ ਕੋਈ ਚੱਕਰ ਨਹੀਂ। ਤੇ ਚਲੋ ਯਾਰ ਫਿਰ ਕੋਈ ਚੱਕਰ ਨਹੀਂ। ਆਹ ਉਹਦੇ ਆਉਂਦੇ ਬੈਠ ਬੁੱਠ ਵਾਲੇ, ਇਹਨਾਂ ਨੂੰ ਵੀ ਤਾੜਦੇ ਆ। ਆਹ ਜਿਹੜੀ ਫੀਡ ਰਹਿ ਗਈ ਨਾ ਥੋੜ੍ਹੀ ਜਿਹੀ ਬੋਤਲ 'ਚ, ਇਹ ਆਹ ਤਿੰਨਾਂ ਦੀ ਹੈ ਜਿਹੜੇ ਅੰਦਰ ਬੈਠੇ ਜਾਲ ਦੇ। ਤੇ ਪਹਿਲਾਂ ਆਪਾਂ ਉਹ ਬੱਚੇ ਰੱਖ ਦਈਏ। ਪਾਪਾ ਵੀ ਉਹ ਤਾੜੀ ਜਾਂਦਾ, ਗਰਮੀ ਜ਼ਿਆਦੇ ਅੱਜ। ਤੇ ਆਹ ਬੱਚੇ ਬਈ ਜਿਹੜੇ ਥੱਲੋਂ ਲੈ ਕੇ ਆਏ, ਇਹ ਵੀ ਪਰਲੇ ਖੁੱਡੇ 'ਚ ਹੀ ਤਾੜ ਦੇਣੇ ਆਪਾਂ। ਇੱਕ ਮਿੰਟ। ਹਾਂ ਕਿੱਧਰ ਭੱਜ ਗਿਆ? ਆਹਾ ਤਿੰਨੇ। ਚੱਲ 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 ਚੱਲ। ਇਹ ਹੈਗੇ ਬਈ ਆਹ ਵੇਲੇ ਰੋਟੀਆਂ ਕੋਈ ਨਹੀਂ ਛੱਡੀਆਂ ਇੱਥੇ, ਚੱਕ ਤੀਆਂ ਸਾਰੀਆਂ। ਆਹ ਹੈਗਾ ਆਹ ਕੁੰਡੇ ਵਾਲਾ, ਚੱਕੋ ਜੀ। ਤੇ ਆਹ ਹੈਗਾ ਉਹਦਾ ਭਾਈ, ਹੋ ਬਹਿ ਗਿਆ ਜਾ ਕੇ। ਚੱਲ ਉਹਦੇ ਕੋਲੇ ਚੱਲ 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 ਭੱਜ। ਆ ਬਈ ਇੱਥੇ ਇਕੱਲਾ ਹੀ ਰਹਿ ਗਿਆ, ਇਹਦਾ ਭਾਈ ਵੀ ਥੱਲੇ ਆਉਣੇ ਯਾਰ, ਕਾਹਨੂੰ ਹਨਾ ਐਵੇਂ ਕੁੰਡੇ ਚੋਂ ਬਾਹਰ ਨਿਕਲੂ, ਮੁੜ ਕੇ ਕੋਈ ਕੁੱਟੂਗਾ। ਤੇ ਪਿਆ ਮੌਜੀ ਨੇ ਆਪਣੀ ਦੋਨੇ ਬੱਚੇ ਕੱਢ ਲਏ ਹੋ ਉੱਥੇ। ਬਾਕੀ ਆ ਵੀ ਦੋ ਬੱਚੇ ਆ ਰਹੇ ਪਲੀ ਜਾਂਦੇ, ਇਹਦੇ ਉੱਪਰ ਆਂਡੇ ਆ। ਠੀਕ ਆ, ਇੱਕ ਬੱਚਾ ਹੋਰ ਆ। ਚਲੋ ਜੀ, ਉਹਦੇ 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 ਚੱਲ। ਇਹ ਬਈ ਹੈ ਤਾਂ ਰਿਸਕ ਹੀ ਆ ਹੁਣ। ਹੁਣ ਜੇ ਮੈਂ ਇਹਨਾਂ ਨੂੰ ਤਾੜੂੰਗਾ ਤੇ ਕਿਵੇਂ ਕਰਦੇ, ਬਾਰੀ ਖੁੱਲੀ ਵੇਖ ਕੇ ਦੇਖ। ਸ਼ਾਖੇ ਸ਼ਾਖੇ ਇਹ ਨਾ ਬਈ ਬਾਰੀ ਖੁੱਲੀ ਕਰਕੇ ਆਵੇ। ਇਹ ਹੁਣ ਮੈਂ ਖੜਾ ਇੱਥੇ, ਨਹੀਂ ਇਹਨੇ ਅੰਦਰ ਚੱਲ ਜਾਣਾ ਇੱਥੋਂ ਸਿੱਧਾ ਆ ਕੇ। ਉੱਥੋਂ ਦੀ ਲੈ ਉਧਰ ਧਿਆਨ ਕਰਦੇ ਕਰਦੇ ਇਧਰੋਂ ਕੱਢ ਲੈਣੇ ਸੀ ਨਾ ਸਾਰੇ। ਕੁਛ ਨਹੀਂ ਕੰਮ ਯਾਰ। ਲੋ ਬਈ ਤਾੜਦੇ ਆ ਆਪਾਂ ਸਾਰੇ ਜਾਨਵਰ। ਦੇਖੋ ਫਿਰ ਆ ਚੱਕ ਲਈ ਟਾਂਗੀ।
ਉਹ ਇੱਕ ਉੱਡ ਗਿਆ ਬਾਈ ਫੇਰ ਟੂਸਿਆਂ ਵਾਲਾ, ਇਹਨੂੰ ਲੱਭਨੇ ਆ। ਚੱਕੋ ਬਈ, ਆ ਗਿਆ। ਤਾੜ ਤੇ ਬਾਈ ਸਾਰੇ। ਓਹੋ, ਕੀ ਹਾਲ ਕਰਤਾ ਇਹਨਾਂ ਨੇ ਯਾਰ। ਦੇਖੋ ਫਿਰ, ਬਲਰ ਹੋ ਗਈ। ਠੀਕ ਹੈ ਬਾਈ, ਸਾਰੇ ਤਾੜ ਤੇ, ਆਹ ਦੇਖ ਲਓ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਇਹਨਾਂ ਨੂੰ ਮੈਂ ਤਾੜ ਦਿੰਦਾ ਬਾਈ। ਆਹ ਗਾਂਡੂ ਇੱਧਰ ਪਾ ਲਿਆ ਸੀਗਾ, ਹੁਣ ਤਾਂ ਤਾੜੇ ਸਾਰੇ।